ਜਿਹੜਾ ਕਿਸਾਨ ਆ ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ vaisakhi ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ vaisakhi ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ, ਪੈਸੇ ਵੀ ਆਉਣੇ ਆ।
ਕਰਦਾ ਕੰਮ ਛੱਡਿਆ, ਸੌ ਦਾ ਭਾਰੀ ਕਰਦਾ ਕੰਮ ਛੱਡਿਆ।
ਇਤਿਹਾਸ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ। ਅਤੇ ਦੂਸਰੀ ਜੱਟਾਂ ਦੀ ਫਸਲ ਤਿਆਰ ਹੋ ਚੁੱਕੀ ਆ ਅਤੇ vaisakhi ਵਾਲੇ ਦਿਨ ਉਹ ਇਹਦੀ ਵਾਢੀ ਕਰਦੇ ਆ, ਉੱਦਣ ਦਾਤੀ ਧਰਦੇ ਆ ਅਤੇ ਉਹਦੇ ਵਿੱਚ ਢੋਲ ਨਗਾਰੇ ਨਾਲ ਖੁਸ਼ੀਆਂ ਮਨਾਉਂਦੇ ਆ।
ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ।
ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਅਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ। ਅਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਊਈਂ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ। ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ।
ਦਿੰਦਾ ਉਹ ਲੱਗਿਆ ਹੁੰਦਾ ਪਟਵਾਰੀ ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ ਕਰਦਾ ਕੰਮ ਛੱਡਿਆ, ਥੌਂਕ ਕਿਤੇ ਦਾ ਭਾਰੀ ਕਰਦਾ ਕੰਮ ਛੱਡਿਆ।
ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ।
ਜਿਹੜਾ ਕਿਸਾਨ ਆ ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ vaisakhi ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ vaisakhi ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ, ਪੈਸੇ ਵੀ ਆਉਣੇ ਆ।
ਕਰਦਾ ਕੰਮ ਛੱਡਿਆ।
ਸ਼ੌਂਕ ਤੇ ਦਾ ਭਾਰੀ ਕਰਦਾ ਕੰਮ ਛੱਡਿਆ।
ਇਤਿਹਾਸ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ। ਅਤੇ ਦੂਸਰੀ, ਜੱਟਾਂ ਦੀ ਫਸਲ ਤਿਆਰ ਹੋ ਚੁੱਕੀ ਆ ਅਤੇ vaisakhi ਵਾਲੇ ਦਿਨ ਉਹ ਇਹਦੀ ਵਾਢੀ ਕਰਦੇ ਆ, ਉੱਦਣ ਦਾਤੀ ਧਰਦੇ ਆ ਅਤੇ ਉਹਦੇ ਵਿੱਚ ਢੋਲ ਨਗਾਰੇ ਨਾਲ ਖੁਸ਼ੀਆਂ ਮਨਾਉਂਦੇ ਆ।
ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ।
ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਅਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ। ਅਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਊਈਂ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ। ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ।
ਦਿੰਦਾ ਉਹ ਲੱਗਿਆ ਹੁੰਦਾ ਪਟਵਾਰੀ, ਕਰਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ, ਕਰਦਾ ਕੰਮ ਛੱਡਿਆ, ਸ਼ੌਂਕ ਕਿਤੇ ਦਾ ਭਾਰੀ, ਕਰਦਾ ਕੰਮ ਛੱਡਿਆ।
ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ, ਦੋ ਮੁਟਿਆਰਾਂ ਦੋ ਮੁਟਿਆਰਾਂ ਚੱਲੀਆਂ ਮੇਲੇ vaisakhi ਦੇ।